ਬਹੁਤ ਸਤਿਕਾਰਯੋਗ ਜੱਜ ਸਾਹਿਬਾਨ, ਆਓ ਰਸਨਾ ਨੂੰ ਕਰੀਏ ਪਵਿੱਤਰ। ਗੁਰੂ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਕਰੋ ਪ੍ਰਵਾਨ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਬਾਣੀ ਵਿੱਚ ਲਿਖਦੇ ਨੇ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਏ ਲਖਿਆ, ਰਹਾਉ। ਭਾਵ ਪਰਮਾਤਮਾ ਨੇ ਆਪਣਾ ਵਾਸ ਇਸ ਕੁਦਰਤ ਵਿੱਚ ਹੀ ਕੀਤਾ ਹੈ, ਜਿਸ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਸੋ ਕੁਦਰਤ ਦੀ ਸੁੰਦਰਤਾ ਨੂੰ ਬਿਆਨ ਕਰਦੀ ਹੋਈ ਮੇਰੀ ਆਪਣੀ ਲਿਖੀ ਹੋਈ ਕਵਿਤਾ ਮੈਂ ਆਪ ਜੀ ਦੇ ਸਨਮੁਖ ਕਰਨ ਜਾ ਰਹੀ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਵੇਗੀ। ਵਾਹ ਕੁਦਰਤ ਨੇ ਸੁੰਦਰਤਾ ਦੀ, ਵਾਹ ਕੁਦਰਤ ਨੇ ਸੁੰਦਰਤਾ ਦੀ ਲਾਈ ਹੈ ਗੁਲਜ਼ਾਰ, ਭਾਂਤ ਭਾਂਤ ਦੇ ਫਲ ਫੁੱਲ ਬੂਟੇ ਮਹਿਕਾਂ ਦੇ ਅੰਬਾਰ, ਭਾਂਤ ਭਾਂਤ ਦੇ ਫਲ ਫੁੱਲ ਬੂਟੇ ਮਹਿਕਾਂ ਦੇ ਅੰਬਾਰ। ਛੋਟੇ ਵੱਡੇ ਪਸ਼ੂ ਤੇ ਪੰਛੀ, ਛੋਟੇ ਵੱਡੇ ਪਸ਼ੂ ਤੇ ਪੰਛੀ, ਸੋਹਣੇ ਰੰਗ ਤੇ ਖੰਭ, ਤੋਤੇ ਮੋਰ ਮੁਰਗਾਬੀਆਂ ਦੇਖ ਕੇ ਰਹੀਏ ਦੰਗ, ਤੋਤੇ ਮੋਰ ਮੁਰਗਾਬੀਆਂ ਦੇਖ ਕੇ ਰਹੀਏ ਦੰਗ। ਵਾਰੋ ਵਾਰੀ ਮੌਸਮ ਆਉਂਦੇ, ਵਾਰੋ ਵਾਰੀ ਮੌਸਮ ਆਉਂਦੇ, ਲੈ ਕੇ ਲੱਖ ਸੁਗਾਤਾਂ, ਤਾਰੇ ਪਾਉਂਦੇ ਬਾਤਾਂ ਇੱਥੇ ਚਾਨਣ ਵੰਨੀਆਂ ਰਾਤਾਂ, ਤਾਰੇ ਪਾਉਂਦੇ ਬਾਤਾਂ ਇੱਥੇ ਚਾਨਣ ਵੰਨੀਆਂ ਰਾਤਾਂ। ਅੰਮ੍ਰਿਤ ਵਰਗਾ ਨੀਰ ਵਗੇਂਦਾ, ਅੰਮ੍ਰਿਤ ਵਰਗਾ ਨੀਰ ਵਗੇਂਦਾ, ਚਸ਼ਮੇ ਸੁੰਦਰ ਸੋਹਣੇ, ਹਲਕੀ ਹਲਕੀ ਭੂਰ ਪਵੇ ਜਦ ਧਰਤ ਦੇ ਧੋਵੇ ਧੋਣੇ, ਹਲਕੀ ਹਲਕੀ ਭੂਰ ਪਵੇ ਜਦ ਧਰਤ ਦੇ ਧੋਵੇ ਧੋਣੇ। ਠੰਡੀ ਠੰਡੀ ਪੌਣ ਵਗੇਂਦੀ, ਠੰਡੀ ਠੰਡੀ ਪੌਣ ਵਗੇਂਦੀ, ਛੇੜ ਛੇੜ ਕੇ ਲੰਘੇ, ਕੁੱਲ ਆਲਮ ਨੂੰ ਸਾਹ ਬਖਸ਼ਦੀ, ਇੱਕੋ ਜਿਹਾ ਬਿਨ ਮੰਗੇ, ਕੁੱਲ ਆਲਮ ਨੂੰ ਸਾਹ ਬਖਸ਼ਦੀ, ਇੱਕੋ ਜਿਹਾ ਬਿਨ ਮੰਗੇ। ਵਾਹ ਤੂੰ ਕਾਦਰ, ਵਾਹ ਤੇਰੀ ਕੁਦਰਤ, ਵਾਹ ਤੂੰ ਕਾਦਰ, ਵਾਹ ਤੇਰੀ ਕੁਦਰਤ, ਕਿਹੋ ਜਿਹੇ ਨਜ਼ਾਰੇ, ਤੇਰੇ ਅੱਗੇ ਸਿਜਦਾ ਕਰਦੇ ਰਲ ਮਿਲ ਕੇ ਅਸੀਂ ਸਾਰੇ, ਤੇਰੇ ਅੱਗੇ ਸਿਜਦਾ ਕਰਦੇ ਰਲ ਮਿਲ ਕੇ ਅਸੀਂ ਸਾਰੇ। ਅਖੀਰ ਵਿੱਚ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ, ਵਾਤਾਵਰਨ ਦੀ ਸੁੰਦਰਤਾ ਨਾਲ, ਵਾਤਾਵਰਨ ਦੀ ਸੁੰਦਰਤਾ ਨਾਲ ਮਹਿਕੇ ਇਹ ਸੰਸਾਰਾ, ਧਰਤੀ ਨੂੰ ਅਸੀਂ ਜੰਨਤ ਬਣਾਈਏ, ਖੁਆਬ ਏ ਮੇਰਾ ਪਿਆਰਾ, ਧਰਤੀ ਨੂੰ ਅਸੀਂ ਜੰਨਤ ਬਣਾਈਏ, ਖੁਆਬ ਏ ਮੇਰਾ ਪਿਆਰਾ। ਇੰਨਾ ਕੁਝ ਕਹਿੰਦੀ ਹੋਈ ਖਿਮਾ ਦੀ ਜਾਚਕ ਹਾਂ। ਹੋਈਆਂ ਭੁੱਲਾਂ ਚੁੱਕਾਂ ਦੀ ਦਿਓ ਮਾਫੀ, ਦਿਓ ਸੀਸ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।